ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਟ ਫॉर ਫਿਊ ਸੈਕਿੰਡਸ, ਅਸੀਂ ਜੋ ਪਿਛਲੀ ਵਾਰੀ ਸਿੱਖਿਆ ਸੀ, ਅਸੀਂ ਉਹ ਰਿਵਾਈਜ਼ ਕਰਦੇ ਹੈਗੇ ਹਾਂ। ਫਸਟ ਆਫ ਆਲ, ਗੁਰੂ ਨਾਨਕ ਦੇਵ ਜੀ ਸਾਡੇ ਕਿੰਨਵੇਂ ਗੁਰੂ ਹੈ? ਸਾਰਿਆਂ ਨੇ ਬੋਲਣਾ। ਪਹਿਲੇ ਗੁਰੂ ਹੈ। ਉਹਨਾਂ ਨੇ ਸਾਨੂੰ ਤਿੰਨ ਗੋਲਡਨ ਰੂਲਸ ਦਿੱਤੇ ਹੈ, ਤਿੰਨ ਸਿਧਾਂਤ ਦਿੱਤੇ ਹੈਗੇ ਹੈ। ਉਹ ਕਿਹੜੇ ਸਿਧਾਂਤ ਹੈਗੇ ਹੈ? ਪਹਿਲਾ ਕਿਹੜਾ ਹੈ? ਕਿਰਤ ਕਰੋ। ਦੂਸਰਾ, ਨਾਮ ਜਪੋ। ਤੀਸਰਾ, ਵੰਡ ਛਕੋ। ਸੋ ਅਸੀਂ ਪਿਛਲੀ ਵਾਰੀ ਕਿਹੜੇ ਗੁਰੂ ਸਾਹਿਬ ਜੀ ਬਾਰੇ ਗੱਲ ਕੀਤੀ ਸੀਗੀ? ਤੇ ਇੱਕ ਹੋਰ ਗੁਰੂ ਸਾਹਿਬ ਜੀ ਬਾਰੇ ਗੱਲ ਕੀਤੀ ਸੀ, ਸ਼੍ਰੀ ਗੁਰੂ ਅੰਗਦ ਦੇਵ ਜੀ। ਸਾਰੇ ਬੋਲੋ, ਗੁਰੂ ਅੰਗਦ ਦੇਵ ਜੀ ਸਾਡੇ ਕਿੰਨਵੇਂ ਗੁਰੂ ਹੈ? ਦੂਸਰੇ ਗੁਰੂ। ਉਹਨਾਂ ਦਾ ਪਹਿਲਾ ਨਾਮ ਕੀ ਸੀਗਾ? ਭਾਈ ਲਹਿਣਾ ਜੀ। Good job. ਤੁਸੀਂ ਸਾਰਿਆਂ ਨੇ ਰਿਵਾਈਜ਼ ਵੀ ਕਰ ਸਕਦੇ ਹੋ, ਕਰਨਾ ਵੀ ਚਾਹੀਦਾ ਵੈ, ਕਿਉਂਕਿ ਹਰ ਟਾਈਮ ਜੋ ਮੈਂ ਪਿਛਲੀ ਵਾਰੀ ਬੋਲਾਂਗੀ ਜਾਂ ਫਿਰ ਇੱਥੇ ਕਲਾਸ ਦੇ ਵਿੱਚ ਜਿਹੜੀ ਵੀ ਸਾਖੀ ਸੁਣਾਵਾਂਗੀ, ਮੈਂ ਉਹਦੇ ਬਾਰੇ ਕੁਐਸਚਨ ਪੁੱਛਣੇ ਹੈਗੇ ਆ next time, so you need to memorize and also revise. So Guru Angad Dev ji ਬਾਰੇ ਅਸੀਂ ਕੰਟੀਨਿਊ ਕਰਾਂਗੇ। ਰਿਮੈਂਬਰ, ਗੁਰੂ ਅੰਗਦ ਦੇਵ ਜੀ ਉਦੋਂ ਉਹਨਾਂ ਉਹਨਾਂ ਦਾ ਪਹਿਲਾ ਨਾਮ ਸੀਗਾ ਭਾਈ ਲਹਿਣਾ ਜੀ। ਤੇ ਜਦੋਂ ਉਹ ਸਵੇਰੇ ਸਵੇਰੇ ਸੈਰ ਕਰਨ ਜਾਂਦੇ ਸੀ, ਉਹਨਾਂ ਨੇ ਕਿਸੇ ਸਿੱਖ ਕੋਲੋਂ ਬਾਣੀ ਸੁਣੀ ਸੀਗੀ। ਉਹ ਸਿੱਖ ਦਾ ਨਾਮ ਕੀ ਸੀਗਾ? ਭਾਈ ਜੋਧ ਜੀ। ਕੀ ਨਾਮ ਸੀਗਾ? Good job. ਭਾਈ ਜੋਧ ਜੀ ਜਦੋਂ ਬਾਣੀ ਸੁਣਾਉਂਦੇ ਸੀਗੇ, ਗੁਰੂ ਸਾਹਿਬ ਜੀ ਨੂੰ ਬੜਾ ਵਧੀਆ ਲੱਗਿਆ ਸੀਗਾ ਬਾਣੀ ਸੁਣ ਕੇ। ਫਿਰ ਉਹ ਰੋਜ਼-ਰੋਜ਼ ਭਾਈ ਲਹਿਣਾ ਜੀ ਉੱਥੇ ਜਾ ਕੇ ਉਹਨਾਂ ਕੋਲੋਂ ਗੁਰੂ ਨਾਨਕ ਦੇਵ ਜੀ ਦੇ ਗੁਰੂ ਘਰ ਦੀਆਂ ਸਾਖੀਆਂ, ਉੱਥੇ ਦੀਆਂ ਗੱਲਾਂ ਸੁਣ ਸੁਣ ਕੇ ਪ੍ਰਸੰਨ ਹੁੰਦੇ ਸੀ, ਖੁਸ਼ ਹੁੰਦੇ ਸੀ। ਉਹਨਾਂ ਦੇ ਅੰਦਰ ਚਾਅ ਚੜ੍ਹਦਾ ਸੀਗਾ ਕਿ ਕਿਹੜਾ ਦਿਨ ਆਵੇ ਤੇ ਮੈਂ ਜਾ ਕੇ ਗੁਰੂ ਨਾਨਕ ਦੇਵ ਜੀ ਦੇ ਕਰਤਾਰਪੁਰ ਸਾਹਿਬ ਵਿਖੇ ਜਾ ਕੇ ਉਹਨਾਂ ਦੇ ਦਰਸ਼ਨ ਕਰਾਂ। ਇਸ ਵਾਰੀ ਜਿਸ ਤਰ੍ਹਾਂ ਉਹ ਹਰ ਸਾਲ ਸੰਗਤਾਂ ਨੂੰ ਲੈ ਕੇ ਮਾਤਾ ਦੇ ਦਰਸ਼ਨਾਂ ਨੂੰ ਜਾਂਦੇ ਸੀਗੇ ਤੇ ਉਹ ਸਾਰੀ ਤਿਆਰੀ ਕਰ ਰਹੇ ਸੀਗੇ, ਪਰ ਉਹਨਾਂ ਦੇ ਅੰਦਰ ਮਾਤਾ ਦੇ ਦਰਸ਼ਨਾਂ ਦੀ ਇੰਨਾ ਚਾਅ ਨਹੀਂ ਸੀਗਾ ਜਿੰਨਾ ਗੁਰੂ ਸਾਹਿਬ ਜੀ ਨੂੰ ਮਿਲਣ ਦਾ ਚਾਅ ਸੀਗਾ। ਸੋ ਉਹਨਾਂ ਨੂੰ ਘੋੜੇ ਰੱਖਣ ਦਾ ਬੜਾ ਸ਼ੌਂਕ ਸੀਗਾ ਭਾਈ ਲਹਿਣਾ ਜੀ ਨੂੰ, ਤੇ ਉਹ ਆਪਣੇ ਘੋੜੇ ਨੂੰ, ਜਿਹੜਾ ਕਿ ਬੜਾ ਇੱਕ ਸੁਡੌਲ ਘੋੜਾ ਸੀਗਾ, ਉਹਨੂੰ ਤਿਆਰ ਕਰਦੇ ਆ, ਜਾਂਦੇ ਹੈਗੇ ਆ। ਜਦੋਂ ਉਹਨਾਂ ਨੂੰ ਤਿਆਰ ਕਰਕੇ ਸੰਗਤਾਂ ਦੇ ਨਾਲ ਜਾਂਦੇ ਆ ਦਰਸ਼ਨ ਕਰਨ ਨੂੰ, ਮਾਤਾ ਦੇ ਦਰਸ਼ਨ ਕਰਨ ਨੂੰ, ਸਾਰੀ ਜਿਹੜੀ ਸੰਗਤਾਂ ਹੁੰਦੀਆਂ ਮਾਤਾ ਦੀ ਭੇਟਾ ਭਜਨ ਗਾਉਂਦੇ ਹੁੰਦੇ ਆ, ਪਰ ਇਸ ਵਾਰੀ ਭਾਈ ਲਹਿਣਾ ਜੀ ਬਿਲਕੁਲ ਕੁਆਇਟ ਹੁੰਦੇ ਆ। ਉਹਨਾਂ ਦੇ ਅੰਦਰ ਉਹ ਇੱਕ ਡੂੰਘੀ ਸੋਚ ਦੇ ਵਿੱਚ ਡੁੱਬੇ ਹੁੰਦੇ ਆ। ਉਹਨਾਂ ਦੇ ਅੰਦਰ ਇੱਕ ਵਿਲੱਖਣ ਚਾਅ ਹੁੰਦਾ ਹੈ ਗੁਰੂ ਸਾਹਿਬ ਜੀ ਨੂੰ ਮਿਲਣ ਦਾ। ਉਹ ਇੱਦਾਂ ਬੜੀ ਬੜੇ ਸੋਹਣੇ ਸੁਨੱਖੇ ਸੀਗੇ, ਉੱਚੇ ਲੰਬੇ ਸੀਗੇ, ਪਰ ਉਸ ਦਿਨ ਉਹਨਾਂ ਦੇ ਫੇਸ ਤੇ ਇੱਕ ਐਕਸਟਰਾ ਜਲਾਲ ਸੀਗਾ, like he even looked more handsome than before, ਹੈ ਨਾ? ਸੋ ਜਦੋਂ ਉਹ ਜਾਂਦੇ ਆ, ਰਸਤੇ ਦੇ ਵਿੱਚ ਪਹੁੰਚਦੇ ਹੈਗੇ ਕਰਤਾਰਪੁਰ ਸਾਹਿਬ ਦੇ ਵਿਖੇ, ਥੋੜ੍ਹੀ ਜਿਹੀ ਦੂਰ ਹੁੰਦੇ ਆ, ਤੇ ਉਹ ਸਾਰੀ ਸੰਗਤਾਂ ਨੂੰ ਕਹਿੰਦੇ ਆ ਕਿ ਇੱਥੇ ਨਾ ਲਾਗੇ ਇੱਕ ਧਰਮਸ਼ਾਲਾ ਹੈਗੀ ਹੈ, ਤੁਸੀਂ ਸਾਰੇ ਜਣੇ ਉੱਥੇ ਰੈਸਟ ਕਰੋ ਰਾਤ ਨੂੰ ਤੇ ਮੈਂ ਤੁਹਾਨੂੰ ਸਵੇਰੇ ਮਿਲਦਾ ਹੈਗਾ।
ਸੋ ਭਾਈ ਲਹਿਣਾ ਜੀ ਉੱਥੋਂ ਜਾਂਦੇ ਆ ਤੇ ਕਰਤਾਰਪੁਰ ਸਾਹਿਬ ਵਿਖੇ ਪਹੁੰਚਦੇ ਹੈਗੇ ਆ। ਜਦੋਂ ਉਹ ਦੂਰੋਂ ਦੀ ਦੇਖਦੇ ਆ, ਇੱਕ ਬਜ਼ੁਰਗ ਉੱਥੇ ਖੜੇ ਹੁੰਦੇ ਆ। An old guy was standing there, so he was like, I'm going to ask him ਕਿ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਗ੍ਹਾ ਹੈਗੀ ਆ, ਉਹ ਕਿੱਥੇ ਹੈਗੀ ਹੈ। ਸੋ ਉਹ ਜਿਹੜੇ ਬਜ਼ੁਰਗ ਸੀਗੇ, ਉਹਨਾਂ ਨੂੰ ਭਾਈ ਲਹਿਣਾ ਜੀ ਘੋੜੇ ਤੇ ਹੀ ਬੈਠੇ ਹੁੰਦੇ ਆ ਤੇ ਕਹਿੰਦੇ ਆ ਕਿ ਮੈਂ ਇੱਥੇ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਆਇਆ, ਉਹ ਕਿੱਥੇ ਰਹਿੰਦੇ ਹੈਗੇ ਆ? ਜਿਹੜੇ ਉਹ ਬਜ਼ੁਰਗ ਸੀਗੇ, it's okay, ਉਹ ਕਹਿੰਦੇ, it's okay, ਮੈਂ ਤੁਹਾਨੂੰ ਦੱਸਦਾ ਹੈਗਾ ਉਹ ਕਿੱਥੇ ਰਹਿੰਦੇ ਆ। ਉਹਨਾਂ ਦੀ ਘੋੜੇ ਦੀ ਵਾਗ ਜਿਹੜੀ ਆ, ਉਹ ਫੜ ਲੈਂਦੇ ਆ ਤੇ ਉਹਨਾਂ ਨੂੰ ਲੈ ਕੇ ਜਾਂਦੇ ਹੈਗੇ ਆ ਜਿੱਥੇ ਗੁਰੂ ਦਾ ਦਰਬਾਰ ਸੀਗਾ। ਤੇ ਉਹ ਕਹਿੰਦੇ ਆ, ਤੁਸੀਂ ਆਪਣੇ ਘੋੜੇ ਨੂੰ ਨਾ ਇੱਥੇ ਸਾਈਡ ਤੇ ਬੰਨ੍ਹ ਦਵੋ ਤੇ ਤੁਹਾਨੂੰ ਗੁਰੂ ਸਾਹਿਬ ਜੀ ਉੱਥੇ ਅੰਦਰ ਮਿਲਣਗੇ। ਸੋ ਗੈਸ what happen? Bhai Lehna ji ਜਦੋਂ ਆਪਣਾ ਘੋੜਾ ਬੰਨ੍ਹ ਕੇ ਅੰਦਰ ਜਾਂਦੇ ਆ, who was inside? Who? Guru Nanak Dev Ji. And it was the same person who brought him over there. So Bhai Lehna ji ਬੜਾ ਡਰ ਜਾਂਦੇ ਆ, ਉਹਨਾਂ ਨੂੰ ਬੜੀ ਸ਼ਰਮਿੰਦਗੀ ਵੀ ਹੁੰਦੀ ਹੈਗੀ ਹੈ ਕਿ ਮੈਂ ਤੇ ਘੋੜੇ ਤੇ ਬਹਿ ਕੇ ਆਇਆ ਤੇ ਗੁਰੂ ਸਾਹਿਬ ਜੀ ਦੇ ਵਿੱਚ ਇੰਨੀ ਨਿਮਰਤਾ ਕਿ ਉਹ ਮੈਨੂੰ ਇਦਾਂ ਪੈਦਲ ਤੁਰ ਕੇ ਇੱਥੇ ਲੈ ਕੇ ਆਏ, ਹੈ ਨਾ? ਤੇ ਦੇਖਣ ਦੇ ਵਿੱਚ ਵੀ ਉਹ ਇੱਕ ਸਿੰਪਲ ਜਿਹੇ ਪਰਸਨ ਲੱਗਦੇ ਸੀਗੇ। ਅਸੀਂ ਲੋਕ ਕੀ ਕਰਦੇ ਹਾਂ, ਜਦੋਂ ਸਾਨੂੰ ਕੋਈ ਉੱਚੀ ਪੋਸਟ ਮਿਲ ਜਾਂਦੀ ਹੈ, ਸਾਡੇ ਅੰਦਰ ਈਗੋ ਆ ਜਾਂਦੀ ਹੈ। We should not do that. We should be so grateful for ਜਿਹੜੀ ਵੀ ਅਸੀਂ ਪੋਜੀਸ਼ਨ ਤੇ ਹੁੰਦੇ ਹੈਗੇ ਆ, ਰਾਈਟ? ਸੋ ਗੁਰੂ ਨਾਨਕ ਦੇਵ ਜੀ ਹਰ ਇੱਕ ਸਾਖੀ 'ਚ ਸਾਨੂੰ ਹੀ ਕੁਝ ਸਿਖਾਉਣ ਵਾਸਤੇ ਕੁਝ ਸਿੱਖਿਆ ਦਿੰਦੇ ਹੈਗੇ ਆ। ਸੋ ਭਾਈ ਲਹਿਣਾ ਜੀ ਦੇ ਅੰਦਰ ਇਹ ਵਿਚਾਰ ਚੱਲਦਾ ਹੁੰਦਾ ਤੇ ਗੁਰੂ ਨਾਨਕ ਦੇਵ ਜੀ ਨਾਲ ਹੀ ਕਹਿੰਦੇ ਆ, ਗੁਰਸਿੱਖਾ, ਤੇਰਾ ਨਾਮ ਕੀ ਹੈ? ਤੇ ਉਹ ਕਹਿੰਦੇ ਆ, ਜੀ ਲਹਿਣਾ। ਤੇ ਉਹ ਕਹਿੰਦੇ, ਜਿਹੜੇ ਲਹਿਣੇਦਾਰ ਹੁੰਦੇ ਆ, ਉਹ ਹਮੇਸ਼ਾ ਘੋੜੇ ਤੇ ਹੀ ਸਵਾਰ ਹੋ ਕੇ ਆਉਂਦੇ ਆ, ਜਿਹੜੇ ਦੇਣਦਾਰ ਹੁੰਦੇ ਆ, ਉਹ ਹਮੇਸ਼ਾ ਪੈਦਲ ਤੁਰਦੇ ਹੈਗੇ ਆ। Because he didn't want him to feel embarrassed or bad, he said that. So ਅੱਜ ਟਾਈਮ ਘੱਟ ਹੈਗਾ, ਅੱਜ ਅਸੀਂ ਇੰਨੀ ਸਾਖੀ ਸ਼ੇਅਰ ਕਰਾਂਗੇ। ਸੋ ਅਗਲੀ ਸਾਖੀ ਅਸੀਂ ਅਗਲੀ ਵਾਲੀ ਅਗਲੀ ਵਾਰੀ ਸ਼ੇਅਰ ਕਰਾਂਗੇ। ਸੋ ਹੁਣ ਮੈਂ ਪੰਜ ਵਾਰੀ ਗੁਰੂ ਸਾਹਿਬ ਜੀ ਦਾ ਨਾਮ ਲਵਾਂਗੀ, ਸਾਰਿਆਂ ਦੀ ਆਵਾਜ਼ ਪਿੱਛੇ ਆਣੀ ਚਾਹੀਦੀ ਹੈ। ਸਾਰੇ ਜਣੇ ਅੱਖਾਂ ਵੀ ਬੰਦ ਕਰ ਸਕਦੇ ਆ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।